ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਹੈ ਸਰਾਏ ਨਾਗਾ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਨਮ ਸਥਾਨ। ਤੇ ਇਸ ਗੁਰਦੁਆਰਾ ਸਾਹਿਬ ਦੇ ਆਹ ਸਰੋਵਰ ਆ, ਸਰੋਵਰ ਦੇ ਆਲੇ ਦੁਆਲੇ ਆਹ ਦੇਖੋ, ਆਹ ਜੋ ਪਾਣੀ ਦੇ ਉੱਪਰ ਚਿੜੀਆਂ ਜਿਹੀਆਂ ਰਹਿੰਦੀਆਂ ਹੁੰਦੀਆਂ ਨਾ, ਦੇਖੋ ਉਹਨਾਂ ਨੇ ਕਿੰਨੇ ਆਹ ਘਰ ਬਣਾਏ ਨੇ ਆਪਦੇ ਰਹਿਣ ਵਾਸਤੇ। ਦੇਖੋ ਯਾਰ, ਹੈਗੀ ਆ ਨਾ ਕਮਾਲ ਦੀ ਗੱਲ। ਤੇ ਇਹ ਦੇਖੋ, ਕੁਦਰਤ ਦਾ ਸਭ ਤੋਂ ਵੱਡਾ ਕਰਿਸ਼ਮਾ ਇਹ, ਕੁਦਰਤ ਦਾ ਸਭ ਤੋਂ ਵੱਡਾ ਕਰਿਸ਼ਮਾ ਗਾ। ਦੇਖੋ ਯਾਰ, ਮਿੱਟੀ ਚੁੱਕ ਚੁੱਕ ਕੇ ਹੈ ਨਾ, ਜੋ ਕਿ ਮਿੱਟੀ ਹੁੰਦੀ ਆ ਗਿੱਲੀ, ਉਹਨਾਂ ਨੂੰ ਚੁੱਕ ਚੁੱਕ ਕੇ ਇਹ ਬਣਾਏ ਗਏ ਵੀ ਆ। ਦੇਖੋ ਯਾਰ, ਕੁਦਰਤ ਦੇ ਵਰਗਾ ਕੋਈ ਨਹੀਂ ਹੋ ਸਕਦਾ ਗਾ ਨਾ। ਦਿਮਾਗ ਕਹਿੰਦੇ ਹੁੰਦੇ ਸਭ ਕੋਲ ਹੀ ਆ, ਪਰ ਬਣਾਉਣ ਦੀ ਕਲਾ ਵੀ ਪਰਮਾਤਮਾ ਨੇ ਹਰ ਇੱਕ ਨੂੰ ਬਖਸ਼ੀ ਆ। ਦੇਖੋ ਤੁਸੀਂ, ਹੈਗੀ ਹੈ ਨਾ ਕਮਾਲ ਦੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।